ਅੱਜ ਕਿੰਨੇ ਪੈਸੇ ਕਮਾਏ? ਝੂਠ ਨਾ ਬੋਲਿਓ। ਕੋਈ ਨਹੀਂ ਕਮਾਇਆ। ਧੰਨ ਗੁਰੂ ਰਾਮਦਾਸ। ਅੱਛਾ ਬਾਪੂ ਜੀ, ਏਦਾਂ ਵਾ ਕਿ ਮੈਂ ਨਾ ਉਧਰੋਂ ਦੀ, ਉਹ ਸਾਹਮਣੇ ਉਧਰੋਂ ਦੀ ਆ ਰਿਹਾ ਸੀ ਤੇ ਮੈਂ ਤੁਹਾਨੂੰ ਆਂਦੇ ਵੇਖਿਆ ਤੇ ਮੈਂ ਸੀਮਟ ਸੁਮਟ ਤਾਂ ਮੇਰੇ ਕੋਲ ਕੋਈ ਹੈ ਨਹੀਂ, ਝੂਠ ਹੀ ਬੋਲਿਆ ਜੇ, ਮਾਫੀ ਚਾਹੁੰਦੇ ਆ। ਅਸੀਂ ਨਾ ਤਾਂ ਤੁਹਾਨੂੰ ਥੋੜੇ ਮਾਇਆ ਦੇ ਦੇਣੇ ਆ, ਕਿਉਂਕਿ ਅੱਜ ਤੁਸੀਂ ਕੁਛ ਕਮਾਇਆ ਨਹੀਂ, ਅੱਜ ਮੀਂਹ ਮੂੰਹ ਦਾ ਦਿਨ ਆ, ਮੀਂਹ ਦੇ ਕਰਕੇ ਹਨਾ। ਆਹ ਬਾਪੂ ਜੀ, ਥੋੜੀ ਜਿਹੀ ਮਾਇਆ ਵਾ, ਮੈਂ ਤੁਹਾਨੂੰ ਦੇ ਦੇਣਾ। ਤੇ ਤੁਸੀਂ ਦੋ ਕੰਮ ਕਰਨੇ ਆ। ਆਹ ਫੜੋ, ਥੋੜੀ ਜਿਹੀ ਮਾਇਆ ਵਾ, ਠੀਕ ਹੈ? ਕੁੜਤਾ ਪਜਾਮਾ ਨਾ, ਮਾਤਾ ਜੀ, ਕੁੜਤਾ ਪਜਾਮਾ ਲਿਆ ਦਿਓ ਬਾਪੂ ਜੀ ਨੂੰ, ਠੀਕ ਹੈ? ਮਾਇਆ ਦਿੱਤੀ, ਕੁੜਤਾ ਪਜਾਮਾ ਲਿਆ ਦਿਓ। ਉਹ ਸਾਈਡ ਤੋਂ ਉਧੜਿਆ ਪਿਆ ਵਾ, ਦੇਖੋ ਤੁਹਾਡਾ ਨਾ, ਉਧੜਿਆ ਪਿਆ ਵਾ। ਬਾਪੂ ਜੀ, ਤੁਸੀਂ ਇਹ ਲੈ ਲਿਓ, ਤੁਹਾਡੇ ਸਮਝ ਲਓ ਕਿ ਮੁੰਡੇ ਨੇ ਦਿੱਤਾ, ਪੁੱਤਰ ਨੇ ਦਿੱਤਾ ਤੁਹਾਡੇ, ਠੀਕ ਹੈ? ਤੇ ਮੈਂ ਮਾਫੀ ਚਾਹੁੰਦਾ ਕਿ ਮੈਂ ਤੁਹਾਨੂੰ ਰੋਕਿਆ, ਕਿਉਂਕਿ ਮੈਂ ਉਧਰੋਂ ਲੰਘਣ ਸੀ, ਹੌਲੀ ਹੌਲੀ ਆਂਦੇ ਪਏ ਸੀ ਤੇ ਮੈਨੂੰ ਲੱਗਾ ਕਿ ਅੱਜ ਬਾਪੂ ਦੀ ਕਮਾਈ ਨਹੀਂ ਹੋਈ। ਅੱਜ ਨਹੀਂ ਕੁਛ ਕਮਾਇਆ ਤੁਸੀਂ? ਹਾਂ, ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਘਰ ਜਾਣਾ, ਅੱਜ ਨਹੀਂ ਕੰਮ ਤੇ ਜਾਣਾ, ਮੀਂਹ ਦਾ ਦਿਨ ਆ, ਅੱਜ ਕੰਮ ਤੇ ਨਾ ਜਾਇਓ। ਚਲੋ ਠੀਕ ਹੈ ਮਾਤਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।